ਬਹੁ ਅਨੁਸ਼ਾਸਨੀ ਪ੍ਰਖੇਪ ਵਿਸ਼ੇ ਤੇ ਦੋ ਰੋਜ਼ਾ ਅੰਤਰਰਾਸ਼ਟਰੀ ਕਾਨਫਰੰਸ ਦੇ ਵਿੱਚ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਯੂਨੀਵਰਸਿਟੀ ਦੇ ਚਾਂਸਲਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਪ੍ਰੋਫੈਸਰ ਅਜੈਬ ਸਿੰਘ ਬਰਾੜ ਜੀ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਡਾਕਟਰ ਪ੍ਰਿਤਪਾਲ ਸਿੰਘ ਜੀ, ਅੱਜ ਦੇ ਉਦਘਾਟਨੀ ਭਾਸ਼ਣ ਦੇ ਵਕਤਾ ਡਾਕਟਰ ਗੁਰਨਾਮ ਸਿੰਘ ਜੀ, ਡਾਕਟਰ ਅਵਤਾਰ ਸਿੰਘ ਜੀ ਸਿੱਖ ਐਜੂਕੇਸ਼ਨ ਯੂਕੇ ਤੋਂ ਤੇ ਹੋਰ ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ ਤੇ ਬਾਹਰੋਂ ਆਏ ਪਤਵੰਤ ਸੱਜਣ ਚੀਮਾ ਸਾਹਿਬ, ਰੀਆ ਸਾਹਿਬ ਤੇ ਗੁਰਦੀਪ ਸਿੰਘ ਕਾਂਗ, ਮੈਨੇਜਰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਇਸ ਕਾਨਫਰੰਸ ਦੇ ਵਿੱਚ ਭਾਗੀਦਾਰ ਸਮੂਹ ਹਾਜ਼ਰੀਨ, ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਾਡੀ ਜਿਹੜੀ ਸੰਸਥਾ ਹੈ, ਯੂਨੀਵਰਸਿਟੀ ਹੈ, ਉਸ ਦਾ ਨਾਂ ਹੀ ਗੁਰੂ ਦੇ ਨਾਂ ਤੇ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਂ ਤੇ ਹੈ। ਤੇ ਇਹ ਇੱਕ ਬੜਾ ਮਹੱਤਵਪੂਰਨ ਜਿਹੜਾ ਗੱਲ ਹੈ ਕਿ ਕਿਸੇ ਐਜੂਕੇਸ਼ਨ ਸੰਸਥਾ ਦਾ ਨਾਂ ਕਿਸੇ ਕੌਮ ਦੇ ਮੁੱਖ ਜਾਂ ਅਸੀਂ ਕਹਿ ਦਈਏ ਪੈਗੰਬਰ ਦੇ ਨਾਂ ਤੇ ਜਾਂ ਸਾਡਾ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੋਣਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਅਸੀਂ ਦੇਖਦੇ ਹਾਂ ਕਿ ਸਮਾਜ ਨੂੰ ਅਧਿਆਤਮਿਕ ਜਿਹੜੀ ਸੇਧ ਹੈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਅਸੀਂ ਨਹੀਂ ਦੇਖਦੇ ਹਾਂ ਕਿ ਨਹੀਂ ਮਿਲ ਸਕਦੀ। ਇਸੇ ਤਰ੍ਹਾਂ ਹੀ ਅਸੀਂ ਦੇਖਦੇ ਹਾਂ ਕਿ ਜਦੋਂ ਸਿੱਖਿਆ ਦੇ ਖੇਤਰ ਵਿੱਚ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹ ਉੱਚ ਜਿਹੜੀਆਂ ਅਦਾਰੇ ਨੇ ਸਿੱਖਿਆ ਦੇ, ਤੇ ਉਹਨਾਂ ਤੋਂ ਬਿਨਾਂ ਵੀ ਜਿਹੜੀ ਹੈ ਸੇਧ ਹੈ ਸਮਾਜ ਨੂੰ, ਜਿਹੜੀ ਅਸੀਂ ਕਹਿੰਦੇ ਹਾਂ ਕਿ ਪ੍ਰੋਫੈਸ਼ਨਲ ਤੌਰ ਤੇ, ਉਹ ਨਹੀਂ ਮਿਲ ਸਕਦੀ। ਪਰ ਇਸ ਯੂਨੀਵਰਸਿਟੀ ਦਾ ਜਿਹੜਾ ਕਾਰਜ ਹੈ, ਉਹ ਹੋਰ ਜਿਹੜੀਆਂ ਯੂਨੀਵਰਸਿਟੀਆਂ ਨੇ ਉਹਨਾਂ ਨਾਲੋਂ ਇੱਕ ਥੋੜ੍ਹਾ ਨਿਵੇਕਲਾ ਹੈ, ਕਿਉਂਕਿ ਜਿੱਥੇ ਹੋਰ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਪ੍ਰੋਫੈਸ਼ਨਲ ਹੈ ਜਾਂ ਫਾਰਮਲ ਐਜੂਕੇਸ਼ਨ ਹੈ ਉਹ ਦਿੱਤੀ ਜਾਂਦੀ ਹੈ, ਤਾਂ ਇਸ ਯੂਨੀਵਰਸਿਟੀ ਦਾ ਇੱਕ ਉਦੇਸ਼ ਦੋਹਰਾ ਹੈਗਾ ਕਿ ਉਸ ਫਾਰਮਲ ਐਜੂਕੇਸ਼ਨ ਦੇ ਨਾਲ ਜਿੰਨੇ ਵੀ ਪ੍ਰੋਗਰਾਮ ਯੂਨੀਵਰਸਿਟੀ ਵਿੱਚ ਚੱਲ ਰਹੇ ਨੇ, ਸਾਰੇ ਹੀ ਪ੍ਰੋਗਰਾਮ ਦੇ ਨਾਲ ਜਿਹੜੀਆਂ ਵਰਲਡ ਦੇ ਰਿਲੀਜਨਸ ਨੇ, ਜਿਨ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜਾਂ ਹੋਰ ਰਿਲੀਜਨ ਦੇ ਸਕ੍ਰਿਪਚਰਸ ਨੇ, ਉਹਨਾਂ ਦੀਆਂ ਜਿਹੜੀਆਂ ਟੀਚਿੰਗਸ ਨੇ, ਉਹਨਾਂ ਦੀ ਲਾਈਟ ਦੇ ਵਿੱਚ ਫਾਰਮਲ ਐਜੂਕੇਸ਼ਨ ਦੇ ਨਾਲ ਨਾਲ ਐਥੀਕਲ ਵੈਲਿਊਜ਼ ਨੂੰ ਇੰਟਰ ਇਨਕਲਕੇਟ ਕਰਕੇ ਜਿਹੜਾ ਬਲੈਂਡਿੰਗ ਨੌਲੇਜ ਹੈ ਜਿਹੜੀ ਇਸ ਯੂਨੀਵਰਸਿਟੀ ਦਾ ਆਪਣੇ ਖੋਜਾਰਥੀਆਂ ਨੂੰ, ਵਿਦਿਆਰਥੀਆਂ ਨੂੰ ਦੇਣਾ, ਉਹ ਇੱਕ ਮੁੱਖ ਜਿਹੜਾ ਹੈਗਾ ਟੀਚਾ ਹੈ। ਯੂਨੀਵਰਸਿਟੀ ਦਾ ਜਿਹੜਾ ਮਿਸ਼ਨ ਹੈ ਉਹ ਵੀ ਹੈ creation of value based knowledge society। ਤੇ ਇਸ ਜਿਹੜਾ ਹੈਗਾ ਵਿਜ਼ਨ ਹੈ, ਉਸ ਨੂੰ ਫੁਲਫਿਲਮੈਂਟ ਦੇ ਲਈ ਕੁਝ ਜਿਹੜੇ ਨੇ ਮਿਸ਼ਨ ਹੈ, ਉਹ ਯੂਨੀਵਰਸਿਟੀ ਲੈ ਕੇ ਚੱਲ ਰਹੀ ਹੈ। ਇੱਕ ਤਾਂ ਅਸੀਂ ਜਿੰਨਾ ਵੀ ਅਧਿਆਤਮਿਕ ਤੌਰ ਤੇ ਜਾਂ ਅਸੀਂ ਕਹਿ ਲਈਏ ਪ੍ਰੋਫੈਸ਼ਨਲ ਤੌਰ ਤੇ ਜਾਂ ਜਾਂ ਸਾਡੇ ਸਿਲੇਬਾਈ ਹੈਗੀ ਹੈ, ਉਹਨਾਂ ਦੇ ਵਿੱਚ ਅਸੀਂ ਖਿਆਲ ਰੱਖਦੇ ਹਾਂ ਕਿ ਜਿੰਨੇ ਵੀ ਵਰਲਡ ਦੇ ਰਿਲੀਜਨਸ ਨੇ, ਖਾਸ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿ ਉਹਨਾਂ ਦੇ ਜਿਹੜੀ ਹੈਗੀਆਂ ਨੇ ਵੈਲਿਊਜ਼ ਨੇ, ਉਹਨਾਂ ਨੂੰ ਇਨਕਲਕੇਟ ਜਿਹੜਾ ਉਹ ਕੀਤਾ ਜਾਵੇ, ਬਲੈਂਡਿੰਗ ਨੌਲੇਜ ਦਿੱਤੀ ਜਾਵੇ। ਇਸ ਤੋਂ ਇਲਾਵਾ ਮੇਰੇ ਖਿਆਲ ਹੋਰ ਕੋਈ ਯੂਨੀਵਰਸਿਟੀ ਨਹੀਂ ਜਿਸ ਤੇ ਇੱਕ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਾਮਨ ਜਿਹੜਾ ਪੇਪਰ ਹੈ ਉਹ ਪੜ੍ਹਾਇਆ ਜਾਵੇ। ਯੂਨੀਵਰਸਿਟੀ ਹੈ, ਇਹਦੇ ਵਿੱਚ ਕੰਪਲਸਰੀ ਹੈ, ਚਾਹੇ ਕੋਈ ਸਾਇੰਸ ਸਟਰੀਮ ਦਾ ਸਟੂਡੈਂਟ ਹੈ, ਚਾਹੇ ਕੋਈ ਕਮਰਸ ਚੋਂ ਹੈ, ਚਾਹੇ ਕੋਈ ਇੰਜੀਨੀਅਰਿੰਗ ਚੋਂ, ਸਾਰਿਆਂ ਦੇ ਲਈ ਇੱਕ ਜ਼ਰੂਰੀ ਹੈ ਇੱਕ ਗੁਰੂ ਗ੍ਰੰਥ ਸਾਹਿਬ ਦੇ ਮੁੱਢਲੀ ਜਾਣਕਾਰੀ ਦੇ ਪੇਪਰ ਅਸੀਂ ਸਾਰਿਆਂ ਨੂੰ ਪੜ੍ਹਾਉਂਦੇ ਹਾਂ, ਤਾਂ ਜੋ ਜੋ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਟੀਚਿੰਗਸ ਨੇ ਉਹਨਾਂ ਦੀ ਫਾਰਮਲ ਐਜੂਕੇਸ਼ਨ ਦੇ ਨਾਲ ਬਲੈਂਡ ਹੋ ਕੇ ਉਹ ਹੋਰ ਉਹਨਾਂ ਨੂੰ ਚਾਰ ਚੰਦ ਨੇ ਜਿਹੜੇ ਉਹ ਲੱਗਣ। ਜਿਸ ਤਰ੍ਹਾਂ ਡਾਕਟਰ ਹਰਦੇਵ ਸਿੰਘ ਦੱਸ ਰਹੇ ਸੀ ਕਿ ਇਹ ਜਿਹੜੀ ਕਾਨਫਰੰਸ ਹੈ, ਇਸ ਦਾ ਉਦੇਸ਼ ਵੀ ਇਹੀ ਹੈ ਕਿ ਵੱਖ-ਵੱਖ ਜਿਹੜੇ ਹੋਰ ਅਕਾਦਮਿਕ ਖੇਤਰ ਨੇ, ਚਾਹੇ ਉਹ ਸਾਇੰਸ ਦੇ ਖੇਤਰ ਨੇ, ਚਾਹੇ ਕਮਰਸ ਦੇ ਨੇ, ਵਪਾਰ ਦੇ ਨੇ, ਚਾਹੇ ਲੈਂਗੁਏਜਸ ਦੇ ਨੇ, ਚਾਹੇ ਹੋਰ ਜਿੰਨੇ ਵੀ ਡਿਸਿਪਲਨ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਨੇ, ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਲਾਈਟ ਦੇ ਵਿੱਚ ਦੇਖਣ ਦਾ ਨਜ਼ਰੀਆ ਕਿ ਅਸੀਂ ਸਾਇੰਸ ਦੇ ਸਟੂਡੈਂਟ ਹਾਂ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੋਂ ਕੀ ਸੇਧ ਲੈ ਕੇ ਚੱਲਣਾ ਚਾਹੀਦਾ, ਇਹ ਯੂਨੀਵਰਸਿਟੀ ਦਾ ਉਦੇਸ਼ ਹੈ। ਤੇ ਉਹਨੂੰ ਪੂਰਤੀ ਦੇ ਲਈ ਇਹ ਜਿਹੜੀ ਕਾਨਫਰੰਸ ਹੈ, ਇਹ ਦੂਸਰਾ ਸਾਡੀ ਕਾਨਫਰੰਸ ਹੈ, ਪਿਛਲੇ ਸਾਲ ਤੋਂ ਸ਼ੁਰੂ ਕਰੀ ਹੈ, ਐਨੂਅਲ ਜਿਹੜਾ ਫੀਚਰ ਹੈ ਯੂਨੀਵਰਸਿਟੀ ਨੇ ਆਪਣਾ ਬਣਾਇਆ। ਤਾਂ ਅੱਜ ਇਸ ਦੇ ਉਦਘਾਟਨੀ ਭਾਸ਼ਣ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ। ਤੇ ਸਭ ਤੋਂ ਪਹਿਲਾਂ ਮੈਂ ਬਹੁਤ ਹੀ ਤਹਿ ਦਿਲੋਂ ਜਿਹੜਾ ਹੈ ਜੀ ਆਇਆਂ ਆਖਦਾ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਾਡੇ ਸੱਦੇ ਨੂੰ ਉਹਨਾਂ ਨੇ ਪ੍ਰਵਾਨ ਕੀਤਾ। ਬਹੁਤ ਸ਼ੋਰਟ ਸ਼ੋਰਟ ਨੋਟਿਸ ਤੇ ਅਸੀਂ ਉਹਨਾਂ ਨਾਲ ਗੱਲ ਕਰੀ ਸੀ। ਉਹਨਾਂ ਦੇ ਰੁਝੇਵੇਂ ਬਹੁਤ ਨੇ, ਜਿਸ ਤਰ੍ਹਾਂ ਪੰਥਕ ਦੌਰ ਅੱਜ ਕੱਲ੍ਹ ਸਮੇਂ ਦੇ ਵਿੱਚ ਚੱਲ ਰਿਹਾ ਹੈ, ਮੇਰੇ ਖਿਆਲ ਉਹ ਅਸੀਂ ਸਾਰੇ ਅਸੀਂ ਇੱਥੇ ਐਜੂਕੇਟ ਬੰਦੇ ਆਪਾਂ ਬੈਠੇ ਹਾਂ, ਉਹ ਸਾਰੀਆਂ ਸਥਿਤੀਆਂ ਨੂੰ ਆਪਾਂ ਜਾਣਦੇ ਹਾਂ। ਬਹੁਤ ਹੀ ਰੁਝੇਵਿਆਂ ਭਰਾ ਉਹਨਾਂ ਦਾ ਜਿਹੜਾ ਸ਼ਡਿਊਲ ਹੈ, ਉਹਦੇ ਵਿੱਚੋਂ ਫਿਰ ਵੀ ਆਪਣਾ ਸਮਾਂ ਕੱਢ ਕੇ ਉਹ ਅੱਜ ਸਾਡੇ 'ਚ ਹਾਜ਼ਰ ਹੋਏ ਨੇ। ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਜੀਓ ਆਖਦੇ ਹਾਂ। ਰਸਮੀ ਤੌਰ ਤੇ ਮੈਂ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਸਾਹਿਬ ਪ੍ਰੋਫੈਸਰ ਅਜੈਬ ਸਿੰਘ ਬਰਾੜ ਤੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ ਜੀ ਨੂੰ ਇਸ ਸਮਾਗਮ ਦੇ ਵਿੱਚ ਉਹਨਾਂ ਨੂੰ ਵੀ ਜੀ ਆਖਦਾ। ਅੱਜ ਦੇ ਉਦਘਾਟਨੀ ਭਾਸ਼ਣ ਦੇ ਵਿੱਚ ਸਾਡੇ ਮੁੱਖ ਉਦਘਾਟਨੀ ਜਿਹੜੇ ਵਕਤਾ ਨੇ ਡਾਕਟਰ ਗੁਰਨਾਮ ਸਿੰਘ, ਜੋ ਕਿ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਉੱਘੀ ਸ਼ਖਸੀਅਤ ਨੇ, ਨਾ ਕਿ ਸਾਡੇ ਇੰਡੀਆ ਦੇ ਵਿੱਚ, ਬਾਹਰਲੇ ਸਾਰੇ ਦੇਸ਼ ਦੇ ਵਿੱਚ ਉਹ ਜਿਹੜੇ ਹੈਗੇ ਨੇ ਉਹਨਾਂ ਦਾ ਨਾਮ ਹੈ। ਤੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੁਰਮਤਿ ਸੰਗੀਤ ਤੇ ਉਹਨਾਂ ਨੇ ਡਿਪਾਰਟਮੈਂਟ ਖੜ੍ਹਾ ਕੀਤਾ ਤੇ ਬਹੁਤ ਹੀ ਨਾਮਵਰ ਸ਼ਖਸੀਅਤ ਨੇ। ਉਹ ਆਪਣੇ ਵਿਚਾਰ ਸਾਡੇ ਉਦਘਾਟਨੀ ਭਾਸ਼ਣ ਦੇ ਵਿੱਚ ਸਾਡੇ ਨਾਲ ਰੱਖਣਗੇ।
ਇਸ ਤੋਂ ਬਿਨਾਂ ਇਹ ਜਿਹੜੀ ਦੋ ਕਾਨਫਰੰਸ ਆ ਸਾਡੀ ਅੰਤਰਰਾਸ਼ਟਰੀ, ਉਹ ਸਿੱਖ ਐਜੂਕੇਸ਼ਨ ਕੌਂਸਲ ਯੂਕੇ ਦੇ ਸਹਿਯੋਗ ਦੇ ਨਾਲ ਅਸੀਂ ਕੋਲੈਬੋਰੇਸ਼ਨ ਦੇ ਵਿੱਚ ਕਰਦੇ ਆ ਰਹੇ ਹਾਂ, ਪਿਛਲੇ ਸਾਲ ਤੋਂ ਸ਼ੁਰੂ ਕਰੀ ਸੀ। ਤੇ ਸਿੱਖ ਐਜੂਕੇਸ਼ਨ ਕੌਂਸਲ ਯੂਕੇ ਤੋਂ ਸਾਡੇ ਕੋਲ ਬਿਰਾਜਮਾਨ ਨੇ ਡਾਕਟਰ ਅਵਤਾਰ ਸਿੰਘ ਜੀ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਇਸ ਦੇ ਨਾਲ ਹੋਰ ਸਾਰੇ ਪਤਵੰਤੇ ਸੱਜਣ ਜੋ ਹ- ਸਮੂਹ ਹਾਜ਼ਰੀਨ ਜੋ ਪੰਡਾਲ ਦੇ ਵਿੱਚ ਹਾਜ਼ਰ ਹੈ, ਸਾਰਿਆਂ ਨੂੰ ਇਸ ਉਦਘਾਟਨੀ ਭਾਸ਼ਣ ਦੇ ਵਿੱਚ ਮੈਂ ਜੀ ਆਇਆਂ ਆਖਦਾ। ਤੇ ਇੱਕ ਦੋ ਬੇਨਤੀਆਂ ਮੈਂ ਪ੍ਰਧਾਨ ਸਾਹਿਬ ਨੂੰ ਕਰਨੀਆਂ ਨੇ ਜੀ। ਯੂਨੀਵਰਸਿਟੀ ਦਾ ਜਿਹੜਾ ਹੈਗਾ ਹੈ, ਪਿਛਲੇ ਸਾਲਾਂ ਦੇ ਵਿੱਚ ਕਾਫੀ ਜਿਹੜਾ ਹੈਗਾ ਅਪਲਿਫਟਮੈਂਟ ਕੀਤੀ ਜਾ ਰਹੀ ਹੈ, ਜਿੱਥੇ ਕਿ ਅਸੀਂ ਦਾਖਲਿਆਂ ਨੂੰ ਲੈ ਕੇ ਵੀ ਹਰ ਸਾਲ ਜਿਹੜਾ ਹੈਗਾ ਸਾਡਾ ਵਾਧਾ ਹੋ ਰਿਹਾ। ਇਸ ਵਾਰੀ ਥੋੜ੍ਹਾ ਜਿਹਾ ਬਾਹਰਲਾ ਜਿਹੜਾ ਬੱਚਿਆਂ ਦਾ ਰੁਝਾਨ ਸੀ ਉਹ ਰੁਕਿਆ, ਤਾਂ ਕਾਫੀ ਜਿਹੜਾ ਸਿਗਨੀਫੀਕੈਂਟ ਜਿਹੜਾ ਐਡਮਿਸ਼ਨ ਦੇ ਵਿੱਚ ਵਾਧਾ ਹੋਇਆ ਸੀ, ਸੱਤ ਸੌ ਬੱਚੇ ਦੀ ਜਿਹੜੀ ਇਨਟੇਕ ਆ ਉਹ ਵਧੀ ਹੈ। ਤੇ ਸਾਨੂੰ ਇਹ ਪਤਾ ਹੈ ਕਿ ਤੁਸੀਂ ਅ, ਪ੍ਰਧਾਨ ਸਾਹਿਬ ਹੋਣ ਤੋਂ ਪਹਿਲਾਂ ਟਰੱਸਟ ਦੇ ਮੈਂਬਰ ਸੀ, ਉਦੋਂ ਵੀ ਸਾਡੀ ਬੜੀ ਮਦਦ ਹੈ ਜਿਹੜੀ ਯੂਨੀਵਰਸਿਟੀ ਦੀ ਉਮੀਦ ਚੜ੍ਹਦੀ ਕਲਾ ਦੇ ਤੁਸੀਂ ਕੀਤਾ ਕੰਮ ਕਾਰਜ ਕੀਤਾ। ਤੇ ਯੂਨੀਵਰਸਿਟੀ ਦੇ ਹੁਣ ਬਤੌਰ ਤੁਸੀਂ ਚਾਂਸਲਰ ਹੋ ਕੇ ਤੇ ਸ਼੍ਰੋਮ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੌਰ ਤੇ ਵੀ ਯੂਨੀਵਰਸਿਟੀ ਨੂੰ ਬੜਾ ਸਹਿਯੋਗ ਦੇ ਰਹੇ ਹੋ। ਤੇ ਯੂਨੀਵਰਸਿਟੀ ਵਿੱਚ ਨੈਕ ਦਾ ਜਿਹੜਾ ਕੰਮ ਆ ਉਹ ਵੀ ਚੱਲ ਰਿਹਾ, ਬਸ ਟੀਮ ਦੀ ਜਿਹੜੀ ਵਿਜ਼ਿਟ ਆ ਉਹ ਬਾਕੀ ਹੈ। ਤੇ ਬੜਾ ਹੀ ਸਹਿਯੋਗ ਤੁਸੀਂ ਨੇ ਦਿੱਤਾ ਹੈ, ਤੇ ਅਸੀਂ ਫਿਊਚਰ ਦੇ ਵਿੱਚ ਵੀ ਅਸੀਂ ਇਹੋ ਜਿਹੇ ਸਹਿਯੋਗ ਦੀ ਜਿਹੜੀ ਆਸ ਕਰਦੇ ਹਾਂ। ਤੇ ਅਸੀਂ ਤੁਹਾਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਯੂਨੀਵਰਸਿਟੀ ਹੈ ਜਿਹੜੀ ਉਹ ਹੋਰ ਬੁਲੰਦੀਆਂ ਦੇ ਵੱਲ ਜਿਸ ਤਰ੍ਹਾਂ ਦੀ ਆਸ ਉਮੀਦ ਦੇ ਨਾਲ ਕੌਮ ਨੇ ਸ਼ੁਰੂ ਕੀਤਾ ਉਹ ਜਾਵੇਗੀ। ਤੇ ਦੋ ਕੁ ਬੇਨਤੀਆਂ ਨੇ ਤੁਹਾਨੂੰ। ਇੱਕ ਤਾਂ ਅਸੀਂ ਤੁਹਾਡੇ ਰੁਝੇਵਿਆਂ ਨੂੰ ਜਾਣਦੇ ਹਾਂ, ਬਹੁਤ ਵਾਰੀ ਮੀਨਸ ਇਸ ਤਰ੍ਹਾਂ ਦਾ ਹੋਇਆ ਕਿ ਤੁਹਾਡੇ ਰੁਝੇਵਿਆਂ ਕਰਕੇ ਤੁਸੀਂ ਸਾਨੂੰ ਥੋੜ੍ਹਾ ਜਿਹਾ ਸਮਾਗਮਾਂ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੇ, ਸਾਨੂੰ ਦਰਸ਼ਨ ਦੇ ਨਹੀਂ ਚੁੱਕੇ ਸਕੇ। ਸਾਨੂੰ ਬੇਨਤੀ ਹੈ ਕਿ ਯੂਨੀਵਰਸਿਟੀ ਦੇ ਵਿੱਚ ਜਿਹੜਾ ਹੈਗਾ ਸਮਾਗਮ ਦੇ ਵਿੱਚ ਤੁਹਾਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਜ਼ਰੂਰ ਸਾਡੇ ਦਰਮਿਆਨ ਹਾਜ਼ਰੀ ਲਾਇਆ ਕਰੋ ਤੇ ਦਰਸ਼ਨ ਦੇ ਕੇ ਸਾਨੂੰ ਨਵਾਜਿਆ ਕਰੋ। ਤੇ ਇਸ ਤੋਂ ਇਲਾਵਾ ਯੂਨੀਵਰਸਿਟੀ ਦੇ ਬਾਬਤ ਮੈਂ ਕਹਾਂਗਾ ਕਿ ਪਿਛਲੇ ਜਿਹੜੀ ਨੈਸ਼ਨਲ ਨਵੀਂ ਨੈਸ਼ਨਲ ਐਜੂਕੇਸ਼ਨ ਜਿਹੜੀ ਪਾਲਿਸੀ ਹੈ ਟਵੰਟੀ ਟਵੰਟੀ, ਉਹ ਇੰਪਲੀਮੈਂਟ ਕਰਨ ਦੇ ਵਿੱਚ ਯੂਨੀਵਰਸਿਟੀ ਨੇ ਪੰਜਾਬ ਦੇ ਜਿਹੜੀਆਂ ਯੂਨੀਵਰਸਿਟੀਆਂ ਨੇ ਉਹਨਾਂ ਵਿੱਚ ਹੀ ਪਹਿਲ ਕਦਮੀ ਨਹੀਂ ਕਰੀ। ਮੇਰੇ ਖਿਆਲ ਨਾਰਥ ਜ਼ੋਨ ਦੇ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਿੱਚ ਅਸੀਂ ਦੋ ਹਜ਼ਾਰ ਤੇਈ ਤੋਂ ਹੀ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ ਉਹ ਲਾਗੂ ਕੀਤੀ ਹੈ, ਜਿਹੜੀ ਕਿ ਕਈ ਯੂਨੀਵਰਸਿਟੀਆਂ ਵਿੱਚ ਅੱਜ ਵੀ ਹਜੇ ਤੱਕ ਲਾਗੂ ਉਹ ਨਹੀਂ ਕੀਤੀ ਗਈ, ਕਿਉਂਕਿ ਉਹ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਹਦੇ ਦੌਰਾਨ ਜਿਹੜੇ ਬੈਰੀਅਰ ਸੀ, ਮੀਨਜ਼ ਐਜੂਕੇਸ਼ਨ ਦੇ ਵਿੱਚ ਵੀ ਸਾਇੰਸ ਸਟਰੀਮ ਦੇ ਨੇ, ਇਹ ਕਮਰਸ ਦੇ ਨੇ ਜਾਂ ਇਹ ਹਿਊਮੈਨਿਟੀਜ਼ ਦੇ ਨੇ, ਉਹ ਬੈਰੀਅਰ ਤੋੜ ਦਿੱਤੇ ਗਏ। ਸਟੂਡੈਂਟ ਦੇ ਇੰਟਰਸਟ ਨੂੰ ਰੱਖ ਕੇ ਅੱਗੇ ਰੱਖ ਕੇ ਉਹ ਕਿਸੇ ਤਰ੍ਹਾਂ ਦੇ ਜਿਹੜੇ ਕੋਰਸ ਨੇ ਉਹ ਮਿਕਸ ਕਰਕੇ ਵੀ ਟੀਚ ਕਰ ਸਕਦੇ ਨੇ। ਸੋ ਯੂਨੀਵਰਸਿਟੀ ਆਪਣੇ ਵੱਲੋਂ ਅਕਾਦਮਿਕ ਤੌਰ ਤੇ ਤੇ ਹੋਰ ਪ੍ਰਬੰਧਕੀ ਤੌਰ ਤੇ ਬੜੇ ਹੀ ਰਾਈਟ ਡਾਇਰੈਕਸ਼ਨ ਦੇ ਵਿੱਚ ਜਿਹੜੀ ਹੈ ਲੈ ਰਹੀ ਹੈ। ਤੇ ਪਿਛਲੇ ਢਾਈ ਸਾਲ ਤੋਂ ਪ੍ਰੋਫੈਸਰ ਬਰਾੜ ਸਿੰਘ ਦਾ ਬਹੁਤ ਹੀ ਸਹਿਯੋਗ ਰਿਹਾ, ਬਹੁਤ ਹੀ ਜਿਹੜਾ ਉਹਨਾਂ ਨੇ ਯੂਨੀਵਰਸਿਟੀ ਦੇ ਜਿਹੜੀਆਂ ਕਈ ਤਰ੍ਹਾਂ ਦੀਆਂ ਹਾਰਡਲ ਸੀਆਂ, ਉਹਨਾਂ ਨੂੰ ਜਿਹੜਾ ਹੈਗਾ ਮੀਨਜ਼ ਦੂਰ ਕੀਤਾ। ਤੇ ਇਸ ਤਰ੍ਹਾਂ ਦੀ ਜਿਹੜੀ ਆਸ ਹੈ ਅਸੀਂ ਕਰਦੇ ਹਾਂ ਕਿ ਅੱਗੇ ਵੀ ਪ੍ਰਬੰਧਕੀ ਢਾਂਚੇ ਵਿੱਚ ਹੁੰਦੀਆਂ ਰਹਿਣਗੀਆਂ। ਸੋ ਇੱਕ ਵਾਰੀ ਫੇਰ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਜੀ ਆਇਆਂ ਆਖਦਾ ਤੇ ਬੇਨਤੀ ਕਰਦਾ ਕਿ ਯੂਨੀਵਰਸਿਟੀ ਦੇ ਵਿੱਚ ਹਾਜ਼ਰੀ ਹੈ, ਸਾਡੀ ਬੇਨਤੀ ਨੂੰ ਪ੍ਰਭੂਰ ਪ੍ਰਵਾਨ ਕਰਕੇ ਆਇਆ ਕਰੋ। ਯੂਨੀਵਰਸਿਟੀ ਸੀਨੀਅਰ ਪ੍ਰੋਫੈਸਰ ਸਾਹਿਬਾਨ, ਸਮੂਹ ਸਟਾਫ, ਵੱਖ-ਵੱਖ ਵਿਭਾਗਾਂ ਦੇ ਮੁਖੀ ਤੇ ਇੰਚਾਰਜ ਸਾਹਿਬਾਨ ਤੇ ਇਸ ਯੂਨੀਵਰਸਿਟੀ ਇਸ ਕਾਨਫਰੰਸ ਵਿੱਚ ਭਾਗੀਦਾਰ ਵਿਦਿਆਰਥੀ ਤੇ ਖੋਜਾਰਥੀ ਸਾਰਿਆਂ ਨੂੰ ਇੱਕ ਵਾਰੀ ਫੇਰ ਜੀ ਆਇਆਂ ਆਖਦਾ, ਗੁਰਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।